ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ ਹੈ ਤਾਂ ਉੱਥੇ ਹੀ ਵਕ-ਵਕ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਟਿਕਟਾਂ ਦੀ ਵੰਡ ਵੀ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ ਟਿਕਟ ਨਾ ਮਿਲਣ ਦੇ ਉੱਤੇ ਵਕ-ਵਕ ਪਾਰਟੀਆਂ ਦੇ ਉਮੀਦਵਾਰ ਰੋਸ ਵੀ ਜਤਾ ਰਹੇ ਨੇ ਇਸੇ ਚੱਲਦਿਆਂ ਕਾਂਗਰਸ ਦੇ ਸੰਗਰੂਰ ਲੋਕ ਸਭਾ ਸੀਟ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਦਾ ਦਰਦ ਝਲਕਦਾ ਹੋਇਆ ਨਜ਼ਰ ਆ ਰਿਹਾ ਕਾਂਗਰਸ ਦੇ ਵੱਲੋਂ ਲੋਕ ਸਭਾ ਸੀਟ ਸੰਗਰੂਰ ਤੋਂ ਟਿਕਟ ਕੱਟੇ ਜਾਣ ਦੇ ਉੱਤੇ ਉਹਨਾਂ ਨੇ ਕਾਂਗਰਸ ਹਾਈ ਕਮਾਂਡ ਨੂੰ ਟਟਾਰੇ ਦੇ ਵਿੱਚ ਖੜਾ ਕਰ ਦਿੱਤਾ ਦਲਵੀਰ ਸਿੰਘ ਗੋਲਡੀ ਦਰਦ ਦੇ ਝਲਕਦਾ ਜਦੋਂ ਨਾ ਹਾਈ ਕਮਾਂਡ ਨੂੰ ਕਹਿ ਦਿੱਤਾ ਕਿ ਕਿਸੇ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਵੇ। ਕੀ ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ? ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ? ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ? ਇਹਦੀਆਂ ਮੈਂ ਤੁਹਾਨੂੰ ਇੱਕ ਲੋ ਉਦਾਹਰਣਾ ਦਿੰਨਾ। ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਝੱਟੀ ਮੇਰੀ। ਜਦੋਂ ਮੈਂ ਯੂਨੀਵਰਸਿਟੀ ਤੋਂ 2008 'ਚ ਆਇਆ ਆਪਣੇ ਹਲਕੇ 'ਚ ਧੂਰੀ 'ਚ ਤਾਂ ਲਗਾਤਾਰ ਮਿਹਨਤ ਕਰਕੇ 2012 ਦੀ ਮੈਟਿਕਟ ਦੀ ਮੰਗ ਕਰੀ। ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ ਮੈਂ ਪਾਰਟੀ ਹਾਈਕਮਾਨ ਤੋਂ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ ਪਰ ਦਲਜੀਤ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ। ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ ਪਰ ਦਲਵੀਰ ਸਿੰਘ ਉੱਥੇ ਦਾ ਉੱਥੇ ਖੜਾ ਫਿਰ 2019 ਦੀ ਜਿਹੜੀ ਲੋਕ ਸਭਾ ਦੀ ਚੋਣ ਆਈ ਜਿਹਦੇ ਵਿੱਚ ਮੇਰੀ ਵਾਈਸ ਸਿਮਰ ਤਿਆਰੀ ਕਰ ਰਹੀ ਸੀ ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ ਕਿ ਉਹ ਅੱਜ ਆਪਣੀ ਪਾਰਟੀ 'ਚ ਹੈ ਜਾਂ ਨਹੀਂ ਹੈ ਪਰ ਦਲਵੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ ਤੇ ਇੱਕ ਗੱਲ ਮੈਂ ਹੋਰ 2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ ਕੀ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ ਜਦੋਂ 2022 ਦੀ ਜਿਮਣੀ ਚੋਣ ਲੋਕ ਸਭਾ ਜਿਮਣੀ ਚੋਣ ਆਈ ਜਦੋਂ ਸਾਰੇ ਲੀਡਰ ਭੱਜ ਗਏ ਕੋਈ ਲੜਨ ਲਈ ਤਿਆਰ ਨਹੀਂ ਸੀ ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ ਤੇ ਫਿਰ ਲਗਾਤਾਰ ਮੈਂ ਕੰਮ ਕਰਿਆ ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਂ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ 2024 ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਦੀ ਕੋਈ ਗੱਲ ਨਹੀਂ ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਉਦਾ ਸਿਰ ਝੁਕਾਉਣਾ ਵੀ ਮੈਂ ਧੰਨਵਾਦ ਕਰਦਾ ਸਾਡੀਆਂ ਕਿਉਂਕਿ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੇ ਕੋਈ ਇਧਰ ਆ ਰਿਹਾ ਕੋਈ ਉਧਰ ਆ ਰਿਹਾ ਆਪਣੇ ਪਰਸਨਲ ਲਾਲਚਾਂ ਕਰਕੇ ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ ਮੇਰੇ ਕਿਰਦਾਰ ਚ ਨਹੀਂ ਇਹ ਯੂਨੀਵਰਸਿਟੀ ਵਾਲੇ ਲੀਡਰਾਂ ਮੇਰੇ ਮਾਪਿਓ ਨੇ ਜੋ ਮੈਨੂੰ ਸਿਖਾਇਆ ਮੈਂ ਉਹਨਾਂ ਦੇ ਉੱਤੇ ਚੱਲਣ ਆਲਾ ਮੈਂ ਕੋਈ ਐ ਪਾਰਟੀ ਛੱਡਣਾ ਨਹੀਂ ਕਿਉਂਕਿ ਅੱਜ ਦੇ ਸਮੇਂ ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇਧਰ ਨਹੀਂ ਮਿਲਦੀ ਤਾਂ ਇਧਰ ਚਲੇ ਜਾਓ ਆਪ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਣਾਂ ਆਪਣੇ ਸਾਹਮਣੇ ਹੀ ਨੇ ਠੀਕ ਹੈ ਨਾ ਪਰ ਇਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸੱਤਾਰੀਓ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ ਤੁਸੀਂ ਸਾਰਿਆਂ ਨੇ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ ਤੂੰ ਇੱਧਰ ਆ ਪਰ ਮੈਂ ਆਪਦੇ ਵੀ ਮਾਫ ਕਰਿਓ ਮੈਂ ਆਪਦੇ ਊਸੂਲਾਾਂ ਦੇ ਖਿਲਾਫ ਨਹੀਂ ਚੱਲ ਸਕਿਆ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ ਕਈ ਬੰਦੇ ਨਹੀਂ ਆ ਸਕੇ ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ ਮੀਡੀਆ ਰਾਹੀਂ ਗੱਲ ਕਰੀ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕੀ ਹਜੇ ਤੱਕ ਮੇਰੀ ਸੁਪਾਲ ਸਿੰਘ ਘਰ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ ਤੇ ਨਾ ਹੀ ਮੇਰੀ ਹਾਈ ਕਮਾਂਡ ਨਾਲ ਕੋਈ ਵਾਰਤਾਲਾਪ ਹੋਈ ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭਜਣਾ ਜਾਏ ਮੈਂ ਇੱਧਰ ਭਜਣਾ ਐਸਦਾ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ ਇੱਕ ਵਰਕਰ ਪਰ ਮੈਂ ਇਹਦਾ ਨਹੀਂ ਚਾਹਾਂਗਾ ਕਿ ਜਦੋਂ ਪਾਰਟੀਆਂ ਜਿਹੇ ਫੈਸਲੇ ਲੈਂਦੀਆਂ ਨੇ ਨਾ ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ ਇੱਕ ਲੀਡਰ ਨਹੀਂ ਹੁੰਦਾ ਉਹਦੇ ਮਾਗਰ ਉਹਦਾ ਟੱਬਰ ਹੁੰਦਾ ਉਹਦੇ ਮਾਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ इमोਸ਼ਨਲੀ ਤਵਾਤੇ ਟੁੱਟ ਜਾਂਦੇ ਨੇ ਜਿਹੜੇ ਫਾਈਨੈਂਸ਼ਲੀ ਤੌਰ ਤੇ ਟੁੱਟ ਜਾਂਦੇ ਨੇ ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ ਨੂੰ ਵੀਰ ਕਲੈਰਟੀ ਨਾਲ ਚੱਲੋ ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ ਧੋਖਾ ਨਾ ਕਰੋ ਖੇੜਾ ਸਾਹਿਬ ਨੂੰ ਹਜੇ ਤੱਕ ਮੈਂ ਮਿਲਿਆ ਨਹੀਂ ਨਾ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਕਰੀ ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ કરી ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਹਾ ਸੀ ਕਿਉਂਕਿ ਮੈਨੂੰ ਪਤਾ ਜਦੋਂ ਕੋਈ ਉਮੀਦਵਾਰ ਲੜਦਾ ਹੁੰਦਾ ਤਾਂ ਉਹ ਨੂੰ ਜਿੰਨਾ ਮਰਜ਼ੀ ਝੁਕਾ ਲਓ ਸਿੱਧਾ ਕਰ ਲਓ ਇਹ ਸਾਡੇ ਲੀਡਰਾਂ ਨੇ ਮਾੜੀਆਂ ਪਰਤਾਂ ਪਾਈਆਂ ਵੀ ਆ ਨੇ ਸੋ ਖੈਰਾ ਸਾਹਿਬ ਮੈਂ ਇੱਕ ਪਹਿਲਾਂ ਆਮ ਆਦਮੀ ਲੈਣ ਨੂੰ ਵੀ ਇੱਕ ਸਲਾਹ ਦਿੱਤੀ ਸੀ ਕਿ ਹਰੇਕ ਹਾਲ ਕੇ 10 15 ਬੰਦੇ ਹੁੰਦੇ ਨੇ ਬਚਿਓ ਸਾਡੇ ਜ਼ਿਲ੍ਹੇ ਚ ਵੀ 2 4 ਜਿਹੇ ਬੰਦੇ ਨੇ ਜਿੰਨਾਂ ਤੋਂ ਬਚ ਗਿਓ ਇਹ ਛੋਟੇ ਭਰਾ ਦੀ ਇੱਕ ਜਿਹੜੀ ਬੇਨਤੀ ਆ ਇਹਨੂੰ ਤੁਸੀਂ ਸਵੀਕਾਰ ਕਰਿਓ ਮੇਰੀ ਇਲੈਕਸ਼ਨ ਸਮੇ ਅਜਿਹਿਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜੋ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿਨ੍ਹਾਂ ਤੋਂ ਮੈਂ ਤੁਹਾਨੂੰ ਅਵੇਅਰ ਕਰਦਾ ਮੇਰਾ ਕੈਰੀਅਰ ਹੀ ਸ਼ਾਇਦ ਮੇਰਾ ਸ਼ਾਇਦ ਵੱਡਾ ਲਈ ਡ੍ਰੋ ਹੁੰਦਾ ਜਿਹਦੇ ਬਾਪ ਦਾਦੇ ਮੰਤਰੀ ਹੋਣ ਜਾਂ ਤਾਂ ਜਮ ਉਹਨਾਂ ਦਾ ਵੱਡਾ ਹੋਵੇ ਮੈਂ ਤਾਂ ਇੱਕ ਸਧਾਰਨ ਜੀ ਪਰਿਵਾਰ ਨਾਲ ਸੰਬੰਧਤ ਸੀ ਸ਼ੁਰੂ ਤੋਂ ਸੰਘਰਸ਼ ਹੀ ਕਰੇ ਨੇ ਲੜਾਈਆਂ ਹੀ ਲੜੀਆਂ ਨੇ ਜੇ ਮੈਂ ਐਮਐਲਏ ਵੀ ਬਣਿਆ ਤਾਂ ਉਹਦੇ 'ਚ ਵੀ ਮੈਂ ਲੋਕਾਂ ਲਈ ਟੋਲ ਪਲਾਜ਼ੇ ਲਈ ਨਿਰੰਤਰ ਲੜਦਾ ਰਿਹਾ ਜਿਹਦੇ ਇਨਾਮ 'ਚ ਮੈਨੂੰ ਕਈ ਪਰਚੇ ਵੀ ਮਿਲੇ ਤੇ 2019 ਦੀ ਉਦੋਂ ਲੋਕ ਸਭਾ ਦੀ ਟਿਕਟ ਵੀ ਮੇਰੀ ਕੱਟੀ ਗਈ ਈਮਾਨਦਾਰੀ ਨਾਲ ਕੰਮ ਕਰਨ ਦੀ ਵੀ ਇੱਕ ਸਜ਼ਾ ਮਿਲਦੀ ਆ ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰਾ ਘਟਨਾਕਰਮ ਹੋਇਆ ਮੈਂ ਇਲੈਕਸ਼ਨ ਮੇਰੇ ਸਾਹਮਣੇ ਮੁੱਖ ਮੰਤਰੀ ਸਾਹਿਬ ਆ ਗਏ ਉਦੋਂ ਵੀ ਮੇਰੀ ਟਿਕਟ ਕੱਟ ਦੇਣੀ ਸੀ ਇਹਨਾਂ ਨੇ 2022 'ਚ ਮੈਂ ਗੱਲ ਕਹਿ ਰਿਹਾ ਇਹ ਪੁਕਤਾ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ ਕਿਉਂਕਿ ਜੇਰੇ ਮੁੱਖ ਮੰਤਰੀ ਸਾਹਿਬ ਨਾ ਆਉਂਦੇ ਜਦੋਂ ਉਹਨਾਂ ਨੇ ਦੇਖਿਆ ਵੀ ਮੁਰੇ ਮੁੱਖ ਮੰਤਰੀ ਸਾਹਿਬ ਆ ਗਏ ਤੇ ਫਿਰ ਕੌਣ ਲੜੂ ਫਿਰ ਤਾਂ ਗੋਲਡੀ ਲੜੂ